ਨੰਗਲ ਭਾਖੜਾ ਮੁੱਖ ਮਾਰਗ ਤੇ ਨਾਲ ਪੈਂਦੀ ਆਰੇ ਵਾਲੀ ਗਲੀ ਦੇ ਵਿੱਚ ਕੱਲ ਰਾਤ ਤੇਂਦੂਆ ਦੇਖੇ ਜਾਣ ਦੇ ਨਾਲ ਸਥਾਨਕ ਲੋਕਾਂ ਦੇ ਵਿੱਚ ਡਾਢੇ ਪਰੇਸ਼ਾਨ ਨੇ। ਸੋ ਨੰਗਲ ਭਾਖੜਾ ਮੁੱਖ ਮਾਰਗ ਤੇ ਆਰੇ ਵਾਲੀ ਗਲੀ ਦੇ ਵਿੱਚ ਕੱਲ ਰਾਤ ਤੇਂਦੂਆ ਦੇਖਿਆ ਗਿਆ, ਜਿਸ ਦੀਆਂ cctv ਤਸਵੀਰਾਂ ਵੀ ਕੈਦ ਹੋ ਗਈਆਂ। ਘਰ ਦੇ ਵਿੱਚ ਲੱਗੇ cctv ਕੈਮਰੇ ਤੁਸੀਂ ਦੇਖ ਸਕਦੇ ਹੋ ਤੇ ਇਹਨਾਂ cctv ਕੈਮਰਿਆਂ ਦੇ ਵਿੱਚ ਹੀ ਤਸਵੀਰਾਂ ਕੈਦ ਹੁੰਦੀਆਂ ਹੈ, ਜਿਸ ਨੂੰ ਅਸੀਂ ਤੁਹਾਨੂੰ ਦਿਖਾਣ ਜਾ ਰਹੇ ਹਾਂ cctv footage ਵੀ। ਉਸ ਤੋਂ ਬਾਅਦ ਇਹ cctv footage ਨੂੰ ਦੇਖ ਕੇ ਸਥਾਨਕ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਡਰ ਦਾ ਮਾਹੌਲ ਬਣਿਆ ਹੋਇਆ ਹੈ। ਤਮਾਮ ਜਾਣਕਾਰੀਆਂ ਇਸ ਸਥਾਨਕ ਕਲੋਨੀ ਦੇ ਵਾਸੀਆਂ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ ਔਰ ਜਿੱਥੇ ਉਹਨਾਂ ਨੇ ਨਗਰ ਕੌਂਸਲ ਨੂੰ ਜੰਗਲਨੂਮੀ ਝਾੜੀਆਂ ਨੂੰ ਕਟਾਉਣ ਦੀ ਬੇਨਤੀ ਕੀਤੀ ਹੈ, ਉੱਥੇ ਹੀ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਵੀ ਬੇਨਤੀ ਕੀਤੀ ਗਈ ਹੈ ਕਿ ਜਲਦ ਰਿਹਾਇਸ਼ੀ ਕਲੋਨੀ ਦੇ ਵਿੱਚ ਪਿੰਜਰਾ ਲਗਾ ਕੇ ਤੇਂਦੂਏ ਨੂੰ ਫੜਿਆ ਜਾਵੇ ਅਤੇ ਇਸ ਡਰ ਭੈ ਦੇ ਮਾਹੌਲ ਨੂੰ ਖਤਮ ਕੀਤਾ ਜਾਵੇ।
ਤੇ ਫਿਰ ਉਹ ਤੇਂਦੂਆ ਇੱਥੋਂ ਛਲਾਂਗ ਲਗਾ ਕੇ ਸਿੱਧਾ ਸਾਡੇ ਘਰ ਦੇ ਉਹ ਦੀਵਾਰ ਤੋਂ ਅੰਦਰ ਗਿਆ ਹੈ।
ਜੀ।
ਉੱਥੋਂ ਫਿਰ ਅੰਦਰ ਜਾ ਕੇ ਫਿਰ ਉਹ ਦੂਜੇ ਪਾਸੇ ਦੀਵਾਰ ਤੋਂ ਬਾਹਰ ਨਿਕਲਿਆ।
ਜੀ।
ਤੋ ਇਸੇ ਤਰ੍ਹਾਂ ਇਹ ਸਾਨੂੰ ਦਿਨੇ ਡਰ ਲੱਗਦਾ ਕਿ ਇੱਥੇ ਹੀ ਨਾ ਲੁਕਿਆ ਹੋਵੇ।
ਸੋ ਨੰਗਲ ਸ਼ਹਿਰ ਦੇ ਵਿੱਚ ਨੰਗਲ ਭਾਖੜਾ ਮੁੱਖ ਮਾਰਗ ਤੇ ਨਾਲ ਲੱਗਦੀ ਕਲੋਨੀ ਆਰੇ ਵਾਲੀ, ਜਿਹਨੂੰ ਗਲੀ ਕਿਹਾ ਜਾਂਦਾ ਹੈ, ਜਿੱਥੇ ਦੇਰ ਰਾਤ ਤੇਂਦੂਆ ਦੇਖਿਆ ਗਿਆ ਤੇ ਸਥਾਨਕ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਪਰੇਸ਼ਾਨੀ ਹੈ। ਸਾਡੇ ਨਾਲ ਇਸ ਤਮਾਮ ਮੁੱਦੇ ਤੇ ਗੱਲਬਾਤ ਕਰਨ ਲਈ ਇੱਥੋਂ ਦੇ ਕੌਂਸਲਰ ਦੇ ਪਤੀ ਲਖਵੀਰ ਲੱਕੀ ਜੀ ਵੀ ਨੇ, ਸੋਸ਼ਲ ਵਰਕਰ ਮੈਡਮ ਸਰੋਜ ਜੀ ਵੀ ਨੇ। ਪਹਿਲਾਂ ਸਰੋਜ ਜੀ ਨਾਲ ਗੱਲ ਕਰ ਲਾਂਗੇ। ਮੈਡਮ ਜੀ, ਸਾਡਾ ਚੈਨਲ 'ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੱਲ ਰਾਤ ਤੇਂਦੂਆ ਦੇਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਤੁਹਾਡਾ thanks ਕਰਦੀ ਹਾਂ ਜੀ, ਤੁਸੀਂ ਸਾਡਾ ਇਹ ਹਾਲ ਚਾਲ ਇੱਕ ਤਰ੍ਹਾਂ ਪੁੱਛਣ ਆਏ ਆ ਕਿ ਹਾਂਜੀ ਨਿਊਜ਼ ਚਲਾਉਣ ਵਾਸਤੇ ਕਿ ਤੇਂਦੂਆ ਪਹਿਲਾਂ ਤਾਂ ਪ੍ਰਾਇਮਰੀ ਸਕੂਲ ਦੇ ਕੋਲ ਸੀਗਾ ਜੀ। ਪਹਿਲੀ ਵੀਡੀਓ ਵਾਇਰਲ ਜਿਹੜੀ ਸਾਡੇ ਇਸ ਏਰੀਆ ਦੇ ਵਿੱਚ ਹੋਈ ਸੀ, ਵਾਰਡ ਨੰਬਰ 1, ਪਹਿਲੀ ਉੱਥੋਂ ਹੋਈ ਸੀ। ਜਿਹੜੀ ਦੂਜੀ ਵੀਡੀਓ ਵਾਇਰਲ ਹੋਈ ਸੀ, ਉਹ ਜੱਸ ਹਸਪੀਟਲ ਕੋਲੋਂ ਹੋਈ ਸੀ। ਉਹ ਜਦੋਂ 7-8 ਦਿਨ ਪਹਿਲਾਂ ਉਹ ਹੋਈ ਆ, ਉਦੋਂ ਬਾਅਦ ਤਾਂ ਸਾਡਾ ਦਹਿਸ਼ਤ ਪੈ ਹੀ ਗਈ ਕਿ ਸਾਡੀ ਗਲੀ ਦੇ ਵਿੱਚ ਆ ਗਿਆ ਹੈ ਤੇਂਦੂਆ, ਕਿਉਂਕਿ ਟਰਨ ਉੱਥੋਂ ਇੱਥੇ ਨੂੰ ਹੀ ਹੋਇਆ ਸੀਗਾ। ਤੇ ਉਹਦੇ ਬਾਅਦ ਜੀ ਹੁਣ 3 ਦਿਨ ਹੋ ਗਏ ਲਗਾਤਾਰ ਕਿ ਸਾਡੀ ਗਲੀ ਦੇ ਵਿੱਚ ਘੁੰਮ ਰਿਹਾ। ਉਹ ਕਦੇ ਰਾਤ ਨੂੰ ਇਧਰੋਂ ਆ ਰਿਹਾ, 2 ਦਿਨ ਉਹ ਸਾਡੇ ਗੇਟ ਅੰਦਰ ਟੱਪ ਕੇ ਗਿਆ ਏ। ਇੱਕ ਦਿਨ ਸਾਡੇ ਪਿਛਲੇ ਗੁਆਂਢੀਆਂ ਦੇ ਝੂਲੇ ਪਰ ਬੈਠਾ ਜੀ ਰਾਤ ਨੂੰ। ਦੇਖੋ ਤੁਸੀਂ, ਇਹ ਇੱਕ ਹਾਸੇ ਵਾਲੀ ਗੱਲ ਵੀ ਹੈ, ਇੱਕ ਦੁੱਖ ਵਾਲੀ ਵੀ ਗੱਲ ਹੈ ਕਿ ਉਹਨਾਂ ਦੇ ਝੂਲੇ ਤੇ ਬੈਠਾ ਹੋਇਆ ਰਾਤ ਨੂੰ ਤੇਂਦੂਆ। ਤੇ ਅਸੀਂ ਪਹਿਲਾਂ ਤਾਂ ਦੂਰ ਦੀਆਂ ਖਬਰਾਂ ਸੁਣਦੇ ਸੀਗੇ ਇਹ, ਹੁਣ ਤਾਂ ਸਾਡੇ ਖੁਦ ਕਹਿੰਦੇ ਹੁੰਦੇ ਆ, ਆਪਣੇ ਘਰ ਦੇ ਵਿੱਚ ਦੀ ਗੱਲ ਹੈ। ਕਿ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੁਛ ਨਾ ਕੁਛ ਸਾਡਾ ਹੱਲ ਕੀਤਾ ਜਾਵੇ, ਕਿ ਪਿੰਜਰਾ ਲਗਵਾਇਆ ਜਾਵੇ, ਜਲਦੀ ਤੇ ਜਲਦੀ ਫੜ ਹੋ ਜਾਵੇ। ਸਾਡੇ ਇਸ ਏਰੀਆ ਦੇ ਵਿੱਚ ਸਾਰੇ ਤਕਰੀਬਨ ਕੋਈ ਰਾਤ ਨੂੰ 11 ਵਜੇ ਆ ਰਿਹਾ, ਕੋਈ 12 ਵਜੇ ਆ ਰਿਹਾ, ਕੋਈ 1 ਵਜੇ ਆ ਰਿਹਾ। ਡਿਊਟੀਆਂ ਵਾਲੇ ਆ, ਕੋਈ ਫੈਕਟਰੀਆਂ 'ਚ ਲੱਗੇ ਹੋਏ ਮੁੰਡੇ, ਕੋਈ ਨਾਈਟ ਡਿਊਟੀਆਂ ਕਰ ਰਹੇ ਆ। ਮੇਰੇ ਖੁਦ ਬੱਚੇ ਰਾਤ ਨੂੰ 10 ਵਜੇ ਆਉਂਦੇ ਆ ਤੇ ਕੋਈ ਉੱਪਰ ਕਿਰਾਏਦਾਰ ਮੁੰਡੇ ਰਹਿੰਦੇ, ਵਿਚਾਰੇ ਦਰਵਾਜ਼ੇ ਖੁੱਲੇ ਛੱਡ ਕੇ ਹੀ ਸੌਂਦੇ ਆ, ਉਹ ਵੀ ਰਾਤ ਦੇ ਇੰਨਾ ਡਰ ਗਏ ਵੇ। 3 ਦਿਨ ਹੋ ਗਏ ਲਗਾਤਾਰ ਘੁੰਮਦੇ ਨੂੰ। ਤੇ ਪ੍ਰਸ਼ਾਸਨ ਦੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਕੁਛ ਤਾਂ ਇਸ ਚੀਜ਼ ਦਾ ਹੱਲ ਕੀਤਾ ਜਾਵੇ ਕਿ ਪਿੰਜਰਾ ਇਸ ਏਰੀਆ ਦੇ ਵਿੱਚ ਲਗਾਉਣਾ, ਔਰ 15 ਤੋਂ 16 ਕੁੱਤੇ ਸੀਗੇ ਸਾਡੀ ਗਲੀ ਦੇ ਵਿੱਚ, ਜਿਹਦੇ ਵਿੱਚੋਂ ਇਸ ਵੇਲੇ 7 ਤੋਂ 8 ਕੁੱਤੇ ਰਹਿ ਗਏ ਆ।
ਜੀ।
ਬਾਕੀ ਕੁੱਤੇ ਸਾਨੂੰ ਜਦੋਂ ਪਹਿਲੇ ਦਿਨ ਦੀ ਵੀਡੀਓ ਵਾਇਰਲ ਹੋਈ, ਦੂਜੇ ਦਿਨ ਦੀ ਇੱਥੋਂ ਜੱਸ ਹਸਪੀਟਲ ਦੇ ਕੁੱਤਾ ਹੀ ਛਡਾਇਆ ਤਾਂ ਇਹਦੇ ਮੂੰਹ ਤੋਂ।
ਜੀ।
ਉਹ ਤਾਂ ਦੂਜੇ ਦਿਨ ਇਹਨੇ ਕੁੱਤਾ ਖਾਦਾ।
ਜੀ।
ਉਹ ਕੁੱਤਾ ਖਾਦਾ, ਉਹ ਤੋਂ ਤੀਜੇ ਦਿਨ ਇਹਦੀ ਉੱਪਰੋਂ ਆਵਾਜ਼ ਇੰਨੀ ਆ ਰਹੀ ਸੀ ਕਿ ਨੀਲ ਗਾਏ ਸ਼ਾਇਦ ਇਹਨੇ ਖਾਧੀ ਹੈ, ਕਿ ਕਿਉਂਕਿ ਅਸੀਂ ਰਾਤ ਨੂੰ ਟੋਰਚਾਂ ਮਾਰਦੇ ਰਹੇ, ਸਾਨੂੰ ਕੁਝ ਨਹੀਂ ਪਤਾ ਲੱਗਿਆ।
ਜੀ।
ਹੁਣ ਤਾਂ ਅੱਖੀਂ cctv ਕੈਮਰਿਆਂ ਦੇ ਵਿੱਚ ਆ ਗਈ ਵੀਡੀਓ ਕਿ ਸਾਡੇ ਘਰ ਦੇ ਮੂਹਰੇ ਹੈ ਔਰ ਇੱਥੇ ਕੁੱਤਾ ਬੈਠਦਾ ਸੀ ਰੋਜ਼ ਰਾਤ ਨੂੰ, ਗਾਈ ਬੈਠਦੀ ਸੀ, ਕੁੱਤਾ ਹੈ ਨਹੀਂ ਪਰਸੋਂ ਦਾ ਇੱਥੇ।
ਜੀ।
ਤੇ ਉਹ ਸਾਡੇ ਕੈਮਰੇ ਦੇ ਵਿੱਚ ਤਾਂ ਨਹੀਂ ਆਈ ਹੈ ਕਿ ਕੁੱਤਾ ਫੜ ਕੇ ਲੈ ਗਿਆ ਜਾਂ ਕੁਛ ਹੈ।
ਜੀ। ਜੀ।
ਤੇ ਗਾਈ ਵੀ ਬੈਠਣਾ ਬੰਦ ਹੋ ਗਈ ਹੈ ਇੱਥੇ। ਪ੍ਰਸ਼ਾਸਨ ਨੂੰ ਕਹੂੰਗਾ ਕਿ ਸਾਡਾ ਕੁਛ ਨਾ ਕੁਛ ਹੱਲ ਕੀਤਾ ਜਾਵੇ ਕਿ ਇਹ ਜਾਨਵਰ ਦੇ ਮੂੰਹ ਜੇ ਦੇਖੋ ਇਨਸਾਨ ਦਾ ਖੂਨ ਲੱਗ ਗਿਆ ਤਾਂ ਬਹੁਤ ਖਤਰੇ ਵਾਲੀ ਗੱਲ ਹੈ। ਹਾਲੇ ਤੱਕ ਹੀ ਉਹ ਜਾਨਵਰਾਂ ਨੂੰ ਹੀ ਖਾ ਰਿਹਾ।
ਠੀਕ।
ਜੇ ਕਿਤੇ ਇਨਸਾਨ ਦਾ ਖੂਨ ਲੱਗ ਗਿਆ ਤਾਂ ਇਹ ਸਭਨਾਂ ਨੂੰ ਪਤਾ ਹੈ ਕਿ ਕਿੰਨੀ ਖਤਰਨਾਕ ਗੱਲ ਹੈ ਕਿ ਸਾਡਾ ਆਪਣੇ ਜਾਲੀ ਵਾਲਾ ਦਰਵਾਜ਼ਾ ਬਾਹਰ ਵੀ ਨਹੀਂ ਨਿਕਲ ਸਕਦੇ ਅਸੀਂ।
ਧੰਨਵਾਦ ਜੀ।
ਹੈਂ?
ਸਰ, ਸੀਨੀਅਰ ਸਿਟੀਜ਼ਨ ਹੋ ਸ਼ਹਿਰ ਦੇ ਔਰ ਤੁਹਾਡੀ ਕਲੋਨੀ ਦੇ ਵਿੱਚ ਤੇਂਦੂਆ ਦੇਰ ਰਾਤ ਦੇਖਿਆ ਗਿਆ, cctv ਉਹਦੀ ਫੁਟੇਜ ਵੀ ਜਾਰੀ ਹੋ ਚੁੱਕੇ ਨੇ।
ਦੇਖੋ
ਸੋ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੇਰੇ ਸਾਥੀ ਕਿੱਥੇ ਖੜੇ, ਉਹ ਚਲੇ ਗਏ, ਜਿਹੜੇ ਸਾਡੇ ਇਸ ਵਾਰਡ ਦੇ ਨੂੰ ਰਿਪਰੈਜ਼ੈਂਟ ਕਰਦੇ ਹੈਗੇ ਆ।
ਹੂੰ।
ਅਸੀਂ ਜਿੰਨਾ ਮਰਜ਼ੀ ਕਿਸੇ ਨੂੰ ਕਹੇ ਜੀ ਇਹ ਹੁੰਦਾ ਤਾਂ ਕੁਛ ਨਹੀਂ ਜੀ।
ਜੀ।
ਜਿਹੜੀ ਸਾਫ਼ ਸਫਾਈ ਹੈਗੀ ਆ, ਉਹ ਫੜ ਕੇ ਝਾੜੂ ਤੇ ਮਾੜਾ ਜਿਹਾ ਐ ਕਰ ਲੈਂਦਾ ਆ ਬਸ।
ਹੂੰ।
ਮੈਂ ਤਾਂ ਇਹ ਵੀ ਦੇਖਿਆ, ਮੈਂ ਉੱਥੇ ਖੜਾ ਹੁੰਦਾ ਸੀ, ਇਹ ਪੀਆਰ ਦੇ ਸਾਹਮਣੇ ਆਏ, ਉੱਥੇ ਪੱਤੇ ਲਿਆਏ ਚੱਕ ਕੇ ਪੰਡ, ਉੱਥੇ ਸਿੱਟ ਦਿੱਤਾ, ਉਹਨੂੰ ਸਾਫ਼ ਕਰਨ ਲੱਗ ਗਿਆ।
ਹੂੰ। ਹੂੰ।
ਚਲੋ ਜੀ, ਸਫਾਈ ਅਭਿਆਨ ਹੋ ਗਿਆ। ਇਹ ਜੰਗਲ ਦੇ ਜੰਗਲ ਸਾਡੀ ਕਲੋਨੀ ਦੇ ਵਿੱਚ ਚਾਰ ਚੁਫੇਰੇ ਜੋ ਵੀ ਹੈ, ਕੋਈ ਵੀ ਧਿਆਨ ਨਹੀਂ ਕਰ ਰਿਹਾ।
ਹੂੰ।
ਅਸੀਂ ਕਿੰਨੀ ਕਿੰਨੀ ਵਾਰੀ ਮੈਂ ਆਪ ਲਿਖਾਇਆ ਯਾਰ, ਮੈਂ ਕਿਹਾ ਉਹ ਮਾੜਾ ਜਿਹਾ ਸੜਕ ਦੇ ਕੰਢੇ ਤੇ ਕੱਟ ਜਾਂਦੇ ਆ ਤੇ ਬਸ ਚਲੇ ਜਾਂਦੇ ਹੈਗੇ ਆ।
ਹੂੰ। ਹੂੰ।
ਹੁਣ ਦੇਖੋ ਜੰਗਲੀ ਜਾਨਵਰਾਂ ਨੇ ਉਹਨਾਂ ਦਾ ਵੀ ਵਰਤਾਰਾ, ਉਹਨੇ ਆਉਣਾ ਹੀ ਆਉਣਾ, ਜੇ ਸਾਫ਼ ਸਫਾਈ ਨਹੀਂ ਹੋਊਗੀ ਤਾਂ ਆਉਣਾ ਹੀ ਆ।
ਹੂੰ।
ਲੇਕਿਨ ਦਿੱਕਤ ਤਾਂ ਮੁਹੱਲੇ ਵਾਲਿਆਂ ਨੂੰ ਆ ਜਿਹੜੇ ਰਹਿੰਦੇ ਆ ਉੱਥੇ।
ਹੂੰ।
ਹੁਣ ਜਿਹੜਾ ਕੱਲ ਇੱਥੇ ਫਿਰਦਾ ਰਿਹਾ ਆ, ਤੁਸੀਂ ਦੇਖਿਆ, ਫੋਟੋਆਂ ਦੇਖਿਆ, ਹੁਣ ਕਿਸੇ ਤੇ ਵੀ ਅਟੈਕ ਕਰ ਸਕਦਾ ਉਹ।
ਹੂੰ। ਜੀ।
ਮਤਲਬ ਕੋਈ ਫੇਟ ਹੀ ਨਹੀਂ ਹੈ ਸਾਡੇ ਲੋਕਾਂ ਦੀ ਇੱਥੇ ਜਿਹੜੇ ਇਸ ਤਰ੍ਹਾਂ ਰਹਿ ਰਹੇ ਹੈਗੇ ਆ।
ਹੂੰ।
ਜਿਹੜੇ ਪੋਸ਼ ਇਲਾਕੇ ਆ ਠੀਕ ਹੈ, ਉਹ ਠੀਕ ਹੈ, ਅਦਰਵਾਈਜ਼ ਤਾਂ ਬੁਰਾ ਹੀ ਹਾਲ ਹੈ ਜੀ ਬਸ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਜਿਸ ਦੇ ਤੁਹਾਡਾ ਆਉਣ ਦਾ ਬਹੁਤ ਬਹੁਤ ਧੰਨਵਾਦ।
ਜੀ।
ਇੱਥੇ ਸਭ ਤੋਂ ਬੜੀ ਪ੍ਰੋਬਲਮ ਇਹ ਹੈ, ਤੇਂਦੂਆ ਜਿਹੜਾ ਘੁੰਮਦਾ ਘੁੰਮਦਾ ਹੀ ਹੈ ਔਰ ਜਿਹੜੇ ਆਲ ਦੁਆਲੇ ਪਲਾਟ ਖਾਲੀ ਪਏ ਹੈ, 20-20 ਸਾਲ ਤੇ ਲੋਕਾਂ ਲੈ ਕੇ ਰੱਖੇ ਹੈ, ਉਹਨਾਂ ਵਿੱਚ ਬੂਟੀ ਐਵੇਂ ਚੜੀ ਹੈ, ਤੇਂਦੂਆ ਭਾਵੇਂ ਉੱਥੇ ਸਵੇਰ ਨੂੰ ਵੀ ਲੁਕਿਆ ਰਹੇ, ਰਾਤ ਨੂੰ ਵੀ ਲੁਕਿਆ ਰਹੇ, ਉਹ ਪਤਾ ਹੀ ਨਹੀਂ ਲੱਗਦਾ।
ਹੂੰ। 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 ਜੀ।
ਮੇਰੀ ਕੋਠੀ ਹੈ ਨਾਲ ਹੀ ਆਸ ਮੋੜ ਦੇ ਉੱਪਰ ਹੀ, ਉਹਦੇ ਨਾਲ ਇੱਕ ਕੋਠੀ ਹੈ, ਉੱਥੇ ਬਜ਼ੁਰਗ ਇੱਕ ਮਹਿਲਾ ਰਹਿੰਦੀ ਤਾਂ ਉਹਦੀ ਕੁੜੀ ਰਹਿੰਦੀ ਹੈ।
ਜੀ। ਹੂੰ।
ਉਹਨਾਂ ਨੇ ਤੇਂਦੂਏ ਨੇ ਛਾਲ ਮਾਰੀ ਉੱਪਰ ਹੀ ਆ, ਆਪਾਂ ਕਹਿਣਾ ਉਹ ਪਹਿਲਾਂ ਘੁੰਮਦਾ ਰਿਹਾ, ਫਿਰ ਉਹਨਾਂ ਝੂਲਾ ਲੱਗਿਆ ਹੈ, ਉਹ ਝੂਲੇ 'ਤੇ ਬੈਠ ਗਿਆ।
ਹੂੰ। ਹੂੰ।
ਉਹ ਯਾਰ ਇਹ ਦਹਿਸ਼ਤ ਵਿੱਚ ਬਾਹਰ ਹੀ ਨਿਕਲੇ, 3-4 ਦਿਨ ਹੋ ਗਏ।
ਹੂੰ।
ਇਹ ਸਭ ਤੋਂ ਬੜੀ ਪ੍ਰੋਬਲਮ ਹੈ।
ਹੂੰ।
ਦੂਸਰੀ ਪ੍ਰੋਬਲਮ ਇਹ ਹੈ ਕਿ ਇੱਥੇ ਨਾ ਸੱਪ ਬਹੁਤ ਨਿਕਲਦੇ, ਜਦਕਿ ਖਾਲੀ ਪਲਾਟ ਹੈ, ਝਾੜੀਆਂ, ਸੱਪ ਬਹੁਤ ਨਿਕਲਦੇ ਹੈ।
ਹੂੰ। ਹੂੰ।
ਸੱਪ ਨੂੰ ਜੇ ਅਗਰ ਜੰਗਲਾਤ ਵਾਲਿਆਂ ਫੋਨ ਕਰੀਏ, ਫੋਨ ਨਹੀਂ ਚੱਕਦੇ।
ਜਦ ਕਿ ਜੇ ਮਾਰੀਏ ਤਾਂ ਕਹਿੰਦੇ ਉਲਟਾ ਕੇਸ ਬਣ ਜਾਣਾ ਤੁਹਾਡੇ ਉੱਪਰ, ਨਾ ਇਹਨਾਂ ਨੂੰ ਮਾਰ ਸਕਦੇ ਆ। ਕੋਬਰੇ ਜਿਹੜੇ ਇੱਥੇ ਬਹੁਤ ਹੈਗੇ ਆ ਇਸ ਏਰੀਏ ਵਿੱਚ ਹੈ। ਸਭ ਤੋਂ ਬੜੀ ਪਰੇਸ਼ਾਨੀ ਇਹ ਹੈ ਮੋਹਰੇ ਹੁਣ ਦੇਖੋ ਤੇ ਆ ਸਰਾਧ ਖਤਮ ਹੋਣੇ, ਰਾਮਲੀਲਾ ਸ਼ੁਰੂ ਹੋ ਜਾਣੀ ਆ। ਰਾਮਲੀਲਾ ਵਿੱਚ ਬੱਚੇ ਜਿਹੜੇ 11 12 ਵਜੇ ਤੋਂ ਪਹਿਲਾਂ ਰਾਮਲੀਲਾ ਖਤਮ ਨਹੀਂ ਹੁੰਦੀ। ਕਿਸੇ ਬੱਚੇ ਨੇ ਕੋਈ ਜਾਂਦਾ ਹੈ, ਡਰਦੇ ਨੇ ਕਿਨੇ ਜਾਣਾ ਨਹੀਂ। ਅਗਰ ਵਾਪਸ ਆਉਂਦੇ ਹੈ ਤਾਂ ਇਹੀ ਖਤਰਾ ਰਹਿੰਦਾ ਕਿ ਤੇਂਦੂਆ ਨਾ ਹੋਵੇ ਸੜਕ ਦੇ ਵਿੱਚ, ਤੇਂਦੂਆ ਨਾ ਹੋਵੇ। ਕਿਉਂ ਜੱਸ ਹਸਪੀਟਲ ਕੋਲ ਰਾਤ ਨੂੰ 10 10:30 ਵਜੇ ਇਹੀ ਗਲੀ ਹੈ ਸਾਡੀ ਇੱਧਰੋਂ ਮੁੜਨੇ ਨੂੰ, ਇੱਥੇ ਤੇਂਦੂਆ ਘੁੰਮਦਾ ਸੀ। ਉਹ ਤਲਵਾੜੇ ਦਾ ਮੁੰਡਾ ਵਿਚਾਰਾ ਕੋਈ ਆਇਆ, ਉਹ ਕੁੱਤਾ ਫੜੇ, ਕੁੱਤੇ ਤੇ ਉਹ ਤੋਂ ਛੁਡਾਇਆ ਉਹਨੂੰ। ਹੁਣ ਰਾਤ ਦਾ ਵੀ।
ਹੁਣ ਸਰ, ਤੁਸੀਂ ਪ੍ਰਸ਼ਾਸਨ ਤੋਂ ਤੇ ਵਿਭਾਗ ਤੋਂ ਕੀ ਮੰਗ ਕਰਦੇ ਹੋ?
ਅੱਜ ਵਿਭਾਗ ਤੇ ਇਹ ਮੰਗ ਕਰਦੇ ਆ ਕਿ ਵਿਭਾਗ ਇਹ ਕਰੇ ਕਿ ਜਿਹੜਾ ਕਿ ਇੱਥੇ ਕੈਮਰੇ ਲਗਾਏ ਜਾਣ ਤੇਂਦੂਏ ਪਕੜਨ ਵਾਸਤੇ। ਬਾਕੀ ਜਿਹੜੇ ਖਾਲੀ ਪਲਾਟ ਹੈਗੇ ਆ, ਇਹ ਮੈਂ ਕਮੇਟੀਆਂ ਰਿਕਵੈਸਟ ਕਰਦਾ ਹਾਂ ਵੀ ਉਹਨਾਂ ਨੂੰ ਨੋਟਿਸ ਇਸ਼ੂ ਕਰਨ ਵੀ ਭਾਈ ਜਾਂ ਤਾਂ ਇਹਨਾਂ ਨੂੰ ਬਣਾਓ, ਜੇ ਬਣਾਣੀ ਤੇ ਸਾਫ ਸਫਾਈ ਰੱਖੋ, ਕਿਉਂਕਿ ਤੇ ਸੱਪ ਬਹੁਤ ਨਿਕਲਦੇ ਆ। ਸੱਪਾਂ ਕਰਕੇ ਜਿਹੜੀ ਪ੍ਰੋਬਲਮ ਆਉਂਦੀ ਹੈ। ਜੇ ਕਮੇਟੀ ਵਾਲੇ ਬੰਦੇ ਨੂੰ ਕਹੀਏ ਕਿ ਯਾਰ ਇਹ ਬੂਟੀ ਵੱਢ ਦਿਓ, ਉਹ ਕਹਿੰਦੇ ਯਾਰ ਇਹ ਪਲਾਟਾਂ ਦੀ ਬੂਟੀ ਨਹੀਂ ਵੱਢਣੀ, ਬਾਹਰ ਨੂੰ ਜਿਹੜੀ ਮਾੜੀ ਮੋਟੀ ਹੈਗੀ ਅਸੀਂ ਉਹ ਸਫਾਈ ਕਰ ਦਿੰਦੇ ਹਾਂ।
ਸਥਾਨਕ ਕੌਂਸਲਰ ਸਰੋਜ ਰਾਣੀ ਦੇ ਪਤੀ ਲਖਵੀਰ ਲੱਕੀ ਜੀ ਵੀ ਨੇ। ਸੋ ਲੱਕੀ ਜੀ, ਤੁਹਾਡੇ ਵਾਰਡ ਦੇ ਵਿੱਚ ਤੇਂਦੂਆ ਬਾਰ-ਬਾਰ ਦੇਖਿਆ ਜਾ ਰਿਹਾ ਹੈ ਔਰ ਤੁਸੀਂ ਵੀ ਦੇਖਿਆ ਕਿ cctv ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ।
ਹਾਂਜੀ ਹਾਂਜੀ
ਕਲੋਨੀ ਦੇ ਲੋਕਾਂ ਦੇ ਵਿੱਚ ਵੱਡੀ ਦਹਿਸ਼ਤ ਹੈ।
ਜੀ।
ਕੌਂਸਲ ਤੇ ਵੀ ਉਹ ਇਸ ਗੱਲ ਨੂੰ ਲੈ ਕੇ ਚਿੰਤਤ ਨੇ ਕਿ ਜਿਹੜੇ ਖਾਲੀ ਪਲਾਟ ਪਏ ਨੇ ਉਹਨਾਂ 'ਚ ਜੰਗਲਨੁਮਾ ਝਾੜੀਆਂ ਬਣ ਗਈਆਂ ਨੇ, ਸੋ ਤੇਂਦੂਆ ਕਿਤੇ ਨਾ ਕਿਤੇ ਦਿਨ ਦੁਪਹਿਰੇ ਵੀ ਲੁਕਿਆ ਛੁਪਿਆ ਰਹਿ ਸਕਦਾ ਹੈ, ਸੱਪ ਬਹੁਤ ਨਿਕਲਦੇ ਨੇ। ਕੀ ਕਹਿਣਾ ਚਾਹੁੰਦੇ ਹੋ?
ਸੁਖਵਿੰਦਰ ਜੀ, ਇਹਦੇ 'ਚ ਇਸ ਤਰ੍ਹਾਂ ਹੈ ਕਿ ਜਿਹੜੀ ਇਹਦੇ ਸਫਾਈ ਦੇਣ ਦੀ ਤਾਂ ਕੋਈ ਅਸੀਂ ਉਹ ਨਹੀਂ ਹੈ, ਕਿਉਂਕਿ ਇਹ ਸਾਡਾ ਆਪਣਾ ਏਰੀਆ ਹੈ। ਤੇ ਦੂਸਰਾ ਇਹ ਹੈਗੀ ਐਗਰੀਕਲਚਰ ਲੈਂਡ। ਤੇ ਇੱਥੇ ਕੋਈ ਮਤਲਬ ਕਲੋਨੀ ਜਿਹੜੀਆਂ ਇਹ ਪਲਾਂਟ ਕਲੋਨੀਆਂ ਨਹੀਂ ਹੈਗੀਆਂ। ਲੋਕਾਂ ਨੇ ਪਲਾਟ ਆਪਣੇ ਲੈ ਲਏ, ਉਹਨੂੰ ਪਲਾਟ ਨੂੰ ਅੱਧੀ ਛੱਡਤਾ, ਉਹਦੇ 'ਚ ਝਾੜੀਆਂ ਉੱਗੀਆਂ, ਕਿਸੇ ਨੇ ਮੱਕੀ ਬੀਜੀ ਹੋਈ, ਕਿਸੇ ਨੇ ਕਣਕ ਬੀਜੀ ਹੋਈ ਹੈ। ਉਹ ਮਤਲਬ ਇੱਕ ਤਰ੍ਹਾਂ ਇਸ ਤਰ੍ਹਾਂ ਲੱਗਦਾ ਕਿ ਉਹ ਸਾਰਾ ਜੰਗਲ ਦਾ ਮਾਹੌਲ ਹੈ। ਤੁਸੀਂ ਇੱਕ ਆਹ ਸ਼ਾਟ ਲਗਾ ਕੇ ਦੇਖੋ ਸਾਡੀਆਂ ਗਲੀਆਂ ਦਾ, ਬਾਹਰ ਤੱਕ ਚਾਹੇ ਇਹਨੂੰ ਲੈ ਕੇ ਜਾਓ, ਇੱਥੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਉਸ ਚੀਜ਼ ਤੇ ਸਾਡੀ ਜ਼ਿੰਮੇਵਾਰੀ ਹੈ। ਹੁਣ ਮੱਕੀ ਜਾਂ ਕੱਟਣਾ ਜਾਂ ਕਣਕ ਦਾ ਕੱਟਣਾ, ਇਹ ਕੌਂਸਲ ਦੇ ਕੰਮ ਨਹੀਂ ਹੈਗੇ। ਬਾਕੀ ਰਹੀ ਜਿਹੜੀ ਸੱਪਾਂ ਦੀ ਗੱਲ, ਸੱਪਾਂ ਦਾ ਤਾਂ ਦੇਖੋ ਇਹ ਜੰਗਲ ਦਾ ਏਰੀਆ ਹੈ। ਠੀਕ ਹੈ ਨਹੀਂ, ਸੱਪਾਂ ਦੇ ਉੱਤੇ ਤਾਂ ਕਿਤੇ ਜ਼ੋਰ ਨਹੀਂ ਆਉਂਦਾ, ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਆ ਜਾਂਦੇ ਆ। ਤੇ ਹਾਂ, ਜਿੱਥੇ ਸਿਰ ਤੇ ਸਾਨੂੰ ਪਤਾ ਲੱਗਦਾ ਹੈ, ਪਿੱਛੇ ਜਿਹਾ ਇੱਥੇ ਸਾਡੇ ਭੋਲੀ ਆਂਟੀ ਆ ਸਾਡੇ, ਉਹਦੇ ਅਜਗਰ ਨਿਕਲਿਆ ਸੀ ਤੇ ਅਸੀਂ ਉਸ ਟਾਈਮ ਆਪਣੀ ਟੀਮ ਬੁਲਾ ਕੇ ਉਹਨੂੰ ਰੈਸਕਿਊ ਕਰਵਾਇਆ ਉਹਨੂੰ। ਬਾਕੀ ਜਿੱਥੇ ਲੋਕਾਂ ਨੂੰ ਵੀ ਥੋੜ੍ਹਾ ਸਹਿਯੋਗ ਦੇਣ ਦੀ ਲੋੜ ਹੈ, ਕਿਉਂਕਿ ਸਾਡੇ ਗਿੱਲਾ ਸੁੱਕਾ ਕੂੜਾ ਜਿਹੜਾ ਆ ਗੱਡੀਆਂ ਕਲੈਕਟ ਕਰਦੀਆਂ, ਉਹਨਾਂ ਦੇ ਵਿੱਚ ਆਪਣਾ ਕੂੜਾ ਪਾਉਣ, ਗਲੀਆਂ ਦੇ ਵਿੱਚ ਕੂੜਾ ਆਪਣਾ ਨਾ ਸੁੱਟਣ। ਜੇ ਨਾ ਸੁੱਟਣਗੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਮਤਲਬ ਉੱਥੇ ਕੋਈ ਗੰਦ ਦਾ ਮਾਹੌਲ ਰਹੇਗਾ।
ਲੱਕੀ ਜੀ, ਇੱਕ ਹੁਣ ਤੇਂਦੂਏ ਦੀ ਦਹਿਸ਼ਤ ਬਹੁਤ ਹੈ, ਉਹਦੇ ਲਈ ਤੁਹਾਡੇ ਵੱਲੋਂ ਕੀ ਪ੍ਰਯਤਨ ਕੀਤੇ ਜਾ ਰਹੇ ਨੇ?
ਮੈਂ ਇਸ ਤਰ੍ਹਾਂ ਹੀ ਪਿਛਲੇ ਹਫਤੇ ਇੱਥੇ ਇੱਕ ਪਿੰਜਰਾ ਲਵਾਤਾ ਤੇ ਉਸ ਪਿੰਜਰੇ ਦੇ ਵਿੱਚ ਹਾਲੇ ਤੱਕ ਤੇਂਦੂਆ ਕੈਦ ਨਹੀਂ ਹੋਇਆ ਸੀ, ਪਰ ਇਹ ਤਾਂ ਸਾਡਾ ਰਿਹਾਇਸ਼ੀ ਏਰੀਆ ਹੈ। ਇੱਥੇ ਵੀ ਹੁਣ ਮੈਂ ਅੱਜ ਹੀ ਤਕਰੀਬਨ ਸਾਨੂੰ ਦੁਪਹਿਰ ਨੂੰ ਸਾਰਾ ਇਹਦਾ ਹੋਇਆ ਕਿ ਇਹਨਾਂ ਕੈਮਰਿਆਂ ਦੇ ਵਿੱਚ ਜਿਸ ਤਰ੍ਹਾਂ ਆਇਆ, ਇਹਨਾਂ ਗਲੀਆਂ ਦੇ ਵਿੱਚ ਹੀ ਹੈ ਤੇਂਦੂਆ, ਤੇ ਮੈਂ ਅੱਜ ਉਹਨਾਂ ਨਾਲ ਵਨ ਵਿਭਾਗ ਦੇ ਨਾਲ ਗੱਲ ਕਰਕੇ ਅਸੀਂ ਉਹ ਜਿਹੜਾ ਪਿੰਜਰਾ ਹੈ ਉਹ ਸ਼ਾਇਦ ਅੱਜ ਰਾਤ ਜਾਂ ਕੱਲ੍ਹ ਸਵੇਰ ਤੱਕ ਤੇ ਇੰਸਟਾਲ ਕਰਾ ਦੇਣਾ ਉਹਨਾਂ ਨੂੰ।
ਸਥਾਨਕ ਲੋਕਾਂ ਦੇ ਵਿੱਚ ਡਾਢੇ ਪਰੇਸ਼ਾਨ ਨੇ। ਬਾਰ-ਬਾਰ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਪਿੰਜਰਾ ਲਗਾ ਕੇ ਤੇਂਦੂਆ ਨੂੰ ਫੜਿਆ ਜਾਵੇ। ਸੋ cctv ਦੇ ਵਿੱਚ ਸਾਫ਼-ਸਾਫ਼ ਫੁਟੇਜ ਦਿਖਾਈ ਦੇ ਰਹੇ ਨੇ ਕਿ ਤੇਂਦੂਆ ਕੱਲ ਰਾਤ ਇਸ ਕਲੋਨੀ 'ਚ ਘੁੰਮਦਾ ਹੈ, ਜਿਸ ਨਾਲ ਲੈ ਕੇ ਸਥਾਨਕ ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਡਰ ਬਣ ਗਿਆ ਕਿ ਉਹ ਕਿਸੇ ਵੀ ਵਕਤ ਉਹਨਾਂ ਦੇ ਘਰਾਂ ਦੇ ਵਿੱਚ ਆ ਕੇ ਹਮਲਾ ਕਰ ਸਕਦਾ ਹੈ, ਜਿਵੇਂ ਕਿ ਪਹਿਲਾਂ ਉਹ ਜੰਗਲੀ ਜਾਨਵਰ ਕੁੱਤਿਆਂ ਨੂੰ ਖਾਂਦਾ ਆ ਰਿਹਾ ਹੈ, ਕਿਤੇ ਇਨਸਾਨ ਨੂੰ ਉਹ ਆਪਣਾ ਸ਼ਿਕਾਰ ਨਾ ਬਣਾ ਲੇ। ਹੁਣ ਦੇਖਣਾ ਇਹ ਹੋਏਗਾ ਕਿ ਵਣ ਵਿਭਾਗ ਇਸ ਗੱਲ ਨੂੰ ਲੈ ਕੇ ਕਿੰਨੀ ਛੇਤੀ ਇੱਥੇ ਪਿੰਜਰਾ ਲਗਾਉਂਦਾ ਹੈ ਅਤੇ ਤੇਂਦੂਏ ਨੂੰ ਫੜਦਾ ਹੈ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, Sada Channel nangal dam.